इस पवित्र धरती श्री गुरु रविदास जी छे नंज में, दे सौ उणंजवे प्रकाश पुरब के पवित्र दिहाड़े पर करवाए जा रहे धार्मिक समारोह के पूरे पंजाब तो पहुंची हुई सतसंगत श्री गुरु ग्रंथ साहब जी की हाजिरी बैठे हैं बहुत गुणी गयानी संत महापुरुष बैठे ने ਪੰਜਾਬ ਸਰਕਾਰ ਦੇ ਬਹੁਤ ਸਾਰੇ ਮਨਿਸਟਰ ਐਮ ਐਲ ਏ ਸਹਿਬਾਨ ਬੈਠੇ ਨੇ ਮੈਂ ਸਭ ਤੋਂ ਪਹਿਲਾਂ ਸਾਰਿਆਂ ਦਾ ਧੰਨਵਾਦ ਕਰਦਾ ਮੀਡੀਆ ਦਾ ਵੀ ਧੰਨਵਾਦ ਕਰਦਾ ਅਰ ਮੇਰੇ ਵੱਲੋਂ ਸਾਰਿਆਂ ਨੂੰ ਫਤਿਹ ਦੀ ਸਾਂਝ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਗੁਰੂ ਦੇਵ ਧੰਨ ਗੁਰੂ ਦੇਵ ਗੁਰੂ ਸਾਹਿਬ ਦਾ ਗੁਰੂ ਰਵਦਾਸ ਜੀ ਦਾ ਜਿਹੜਾ ਜੀਵਨ ਸੀਗਾ ਉਹ ਸਮਾਜ ਦੇ ਵਿੱਚ ਸਮਾਨਤਾ ਦੀ ਸਿੱਖਿਆ ਦਿੰਦਾ ਭਾਈਚਾਰੇ ਦੀ ਸਿੱਖਿਆ ਦਿੰਦਾ ਸਾਡਾ ਫਰਜ਼ ਬਣਦਾ ਕਿ ਅਸੀਂ ਸਾਡੇ ਗੁਰੂਆਂ ਦਾ ਸਾਡੇ ਪੁਰਖਿਆਂ ਦਾ ਬੋਲਿਆ ਹੋਇਆ ਕਿ ਇੱਕ ਬਚਨ ਜਿਹੜਾ ਹੈ ਉਹਨੂੰ ਪੂਰੀ ਦੁਨੀਆ ਤੱਕ ਪਹੁੰਚਾਈਏ ਆਉਣ ਵਾਲੀਆਂ ਪੀੜ੍ਹੀਆਂ ਆਪਣੀਆਂ ਵੀ ਔਰ ਪੂਰੀ ਦੁਨੀਆ ਦੀ ਕਿਉਂਕਿ ਗੁਰੂ ਰਵਿਦਾਸ ਜੀ ਕਿਸੇ ਇੱਕ ਫਿਰਕੇ ਦੇ ਇੱਕ ਵਰਗ ਦੇ ਨਹੀਂ ਉਹ ਸਾਰਿਆਂ ਦੇ ਹੈ 43 ਸ਼ਲੋਕ ਉਹਨਾਂ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨੇ। ਔਰ ਸਾਡਾ ਫਰਜ਼ ਹੈ ਕਿ ਅਸੀਂ ਉਹਨਾਂ ਵਾਸਤੇ ਕੁਝ ਇਹੋ ਜਿਹਾ ਤਿਆਰ ਕਰੀਏ ਜਿਦੇ ਨਾਲ ਉਹਨਾਂ ਦੀਆਂ ਪੀੜ੍ਹੀਆਂ ਪੜਨ ਉਹਨਾਂ ਬਾਰੇ ਸਿੱਖਿਆ ਪ੍ਰਾਪਤ ਕਰਨ। ਖੁਰਾਲਗੜ੍ਹ ਵਿਖੇ ਪੰਜਾਬ ਸਰਕਾਰ ਵੱਲੋਂ ਸ੍ਰੀ ਗੁਰੂ ਰਵਿਦਾਸ ਜੀ ਨੂੰ ਸਮਰਪਿਤ ਗੁਰੂ ਰਵਿਦਾਸ ਮੈਮੋਰੀਅਲ 144 ਕਰੋੜ ਰੁਪਏ ਦੀ ਲਾਗਤ ਨਾਲ ਬਣਾਇਆ ਗਿਆ ਇਹ ਮੈਮੋਰੀਅਲ ਜਿਹੜਾ ਹੈ ਲਗਭਗ 12 ਏਕੜ ਚ ਫੈਲਿਆ ਹੋਇਆ ਹੈ ਲੋਕਾਂ ਦੀਆਂ ਲੋੜਾਂ ਨੂੰ ਪੂਰੀਆਂ ਕਰਨਾ ਹੀ ਅਸਲ ਸੇਵਾ ਹੈ ਜੋ ਸਾਨੂੰ ਗੁਰੂ ਰਵਿਦਾਸ ਜੀ ਦੀਆਂ ਸਿੱਖਿਆਵਾਂ ਮਿਲਦੀਆਂ ਇਸ ਲਈ ਪੰਜਾਬ ਸਰਕਾਰ ਵੱਲੋਂ ਗੁਰਦੁਆਰਾ ਗੁਰੂ ਰਵਿਦਾਸ ਜੀ ਤਪਸਥਾਨ ਖੁਰਾਲਵੜ ਵਿਖੇ ਪੀਣ ਵਾਲੇ ਪਾਣੀ ਦਾ ਟਿਊਬਵੈੱਲ ਜਿਹੜਾ ਤੇ 50000 ਲੀਟਰ ਦਾ ਵਾਟਰ ਟੈਂਕ 80 ਲੱਖ 64000 ਰੁਪਏ ਦੀ ਲਾਗਤ ਨਾਲ ਬਣਾਇਆ ਗਿਆ ਹੈ ਇਸ ਤੋਂ ਇਲਾਵਾ ਚਰਨਸ਼ੋ ਗੰਗਾ ਜਿਹੜਾ ਅਮਰਤ ਕੁੰਡ ਖੁਰਾਲਬੜ ਵਿਖੇ ਪੀਣ ਵਾਲੇ ਪਾਣੀ ਦਾ ਟਿਊਬਵਲ ਅਤੇ 75000 ਲੀਟਰ ਦਾ ਵਾਟਰ ਟੈਂਕ ਜਿਹੜਾ 96 ਲੱਖ ਰੁਪਏ ਦੀ ਲਾਗਤ ਨਾਲ ਬਣਾਇਆ ਜਾ ਰਿਹਾ ਹੈ ਇਹ ਕੰਮ 28 ਫਰਵਰੀ 2026 ਤੱਕ ਕੰਪਲੀਟ ਹੋ ਜਾਊਗਾ ਅਗਲੇ 20-25 ਦਿਨਾਂ ਚ ਇਹ ਕੰਮ ਸਮਾਪਤ ਹੋ ਜਾਊਗਾ ਸਾਡਾ ਪੰਜਾਬ ਸਰਕਾਰ ਵੱਲੋਂ ਗੁਰੂ ਰਵਦਾਸ ਦੀ ਬਾਣੀ ਅਧਿਆਨ ਸੈਂਟਰ ਲਈ ਡੇਰਾ ਬੱਲਾਂ ਦੇ ਨੇੜੇ ਪਿੰਡ ਨੌਗਾਜਾ ਤੇ ਫਰੀਦਪੁਰ ਚ 9 ਏਕੜ 9 ਕਰੋੜ ਰੁਪਏ ਦੀ ਲਗਤ ਨਾਲ ਲਗਭਗ 11 ਏਕੜ ਜ਼ਮੀਨ ਖਰੀਦੀ ਗਈ ਹੈ ਇਸ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਤੇ ਸਿੱਖਿਆਵਾਂ ਨੂੰ ਮੁੱਖ ਰੱਖਦੇ ਹੋਏ ਗੁਰੂ ਰਵਦਾਸ ਜੀ ਦੀ ਬਾਣੀ ਦਾ ਅਧਿਆਨ ਸੈਂਟਰ ਜਿਹੜਾ ਉਹਦਾ ਨਿਰਮਾਣ ਕੀਤਾ ਜਾਊਗਾ ਗੁਰੂ ਸਾਹਿਬ ਮਾਗਦੀ ਪੂਰਨ ਮਾਸ਼ੀ ਨੂੰ ਬਾਰਾਮ ਨਸੀਦੇ ਨੇੜੇ ਗੋਵਰਦਨਪੁਰ ਚ ਉਹਨਾਂ ਦਾ ਜਨਮ ਹੋਇਆ ਇੱਥੇ ਉਹਨਾਂ ਨੇ 4 ਸਾਲ 2 ਮਹੀਨੇ 11 ਦਿਨ ਇਸ ਸਥਾਨ ਤੇ ਬਤਾਏ ਤੁਸੀਂ ਇਸ ਗੱਲੋਂ ਕਿਸਮਤ ਵਾਲਿਆਂ ਕਿ ਉਹਨਾਂ ਨੇ ਖਰਾਲਗੜ ਨੂੰ ਇਸ ਸਥਾਨ ਨੂੰ ਪੂਜਣਯੋਗ ਬਣਾਇਆ ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਵੀ ਕਿਹਾ ਗਿਆ ਕਿ ਜਾਤ ਪਾਤ ਤੋਂ ਉੱਪਰ ਉੱਠ ਕੇ ਬਰਾਬਰੀ ਦਾ ਸਨੇਹਾ ਉਹਨਾਂ ਨੇ ਦਿੱਤਾ ਹੈ ਪੰਜਾਬ ਸਰਕਾਰ ਵੱਲੋਂ ਸ਼੍ਰੀ ਗੁਰੂ ਰਵਿਦਾਸ ਜੀ ਨੂੰ ਸਤਕਾਰ ਭੇਟ ਕਰਨ ਲਈ ਖੁਰਾਲਗੜ੍ਹ ਚ ਗੁਰੂ ਰਵਿਦਾਸ ਮੈਮੋਰੀਅਲ ਤੇ ਪੰਜਾਬੀ ਯੂਨੀਵਰਸਿਟੀ ਚੰਡੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੇ ਗੁਰੂ ਨਾਨਕ ਦੇਵ ਜੀ ਯੂਨੀਵਰਸਿਟੀ ਅੰਮ੍ਰਿਤਸਰ ਸਾਹਿਬ ਵਿਖੇ ਗੁਰੂ ਰਵਿਦਾਸ ਜੀ ਦੀ ਚੇਅਰ ਦੀ ਸਥਾਪਨਾ ਵੀ ਕੀਤੀ ਗਈ ਹੈ। ਅੱਜ ਦਾ ਦਿਨ ਇਸ ਪੱਖੋਂ ਵੀ ਇਤਿਹਾਸਕ ਹੈ ਕਿ ਅੱਜ ਤੋਂ ਪੰਜਾਬ ਸਰਕਾਰ ਗੁਰੂ ਰਵਿਦਾਸ ਜੀ ਦੇ 6.5 600 ਮਾ ਜਿਹੜਾ ਅਗਲੀ 20 ਫਰਵਰੀ ਨੂੰ ਆਊਗਾ 20 ਫਰਵਰੀ 2027 ਨੂੰ ਉਹਦੇ ਸਮਾਗਮਾਂ ਦੀ ਅੱਜ ਸ਼ੁਰੂ ਸ਼ੁਰੂਆਤ ਕਰ ਰਹੇ ਆ ਸਾਰੇ ਪੰਜਾਬ ਦੇ ਵਿੱਚ ਯੂਨੀਵਰਸਿਟੀਆਂ ਦੇ ਵਿੱਚ ਸੈਮੀਨਾਰ ਵੀ ਹੋਣਗੇ ਔਰ ਜਿੱਥੇ ਸੰਗਤ ਕਹੂਗੀ ਜਿੱਥੇ ਸੰਤ ਸਮਾਜ ਕਹੂਗਾ ਪ੍ਰੋਗਰਾਮ ਹੋਣਗੇ ਤਾਂ ਕਿ ਆਪਾਂ ਉਹ 650 ਸਾਲਾਂ ਨੂੰ ਇਸ ਪੱਧਰ ਤੇ ਲੈ ਕੇ ਜਾਈਏ ਕਿ ਪੂਰੀ ਦੁਨੀਆ ਦੇ ਵਿੱਚ ਪਤਾ ਲੱਗੇ ਜੇ ਸਾਡੇ ਗੁਰੂਆਂ ਦੀਆਂ ਕੁਰਬਾਨੀਆਂ ਜੇ ਸਾਡੇ ਗੁਰੂਆਂ ਦੀਆਂ ਲਿਖਤਾਂ ਉਹਨਾਂ ਦੀ ਕੋਈ ਮਿਸਾਲ ਨਹੀਂ ਮਿਲਦੀ ਤਾ ਫਿਰ ਜਦੋਂ ਸਾਡੇ ਗੁਰੂਆਂ ਦੀ ਅਸੀਂ ਸ਼ਤਾਬ ਦੀਆਂ ਮਨਾਉਂਦੇ ਆ ਜਨਮ ਦਿਹਾੜੇ ਮਨਾਉਂਦੇ ਆ ਉਹਨਾਂ ਦੀ ਵੀ ਕਿਤੇ ਮਿਸਾਲ ਨਹੀਂ ਮਿਲਣੀ ਚਾਹੀਦੀ ਦੁਨੀਆ ਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਇਹ ਕੌਮ ਜਿਹੜੀ ਹੈ ਸੋ ਸੰਤ ਸਮੇਲਨ ਹੋਣਗੇ ਕਾਨਫਰੰਸਾਂ ਹੋਣਗੀਆਂ ਕਥਾ ਤੇ ਕੀਰਤਨ ਹੋਣਗੇ ਬਾਕੀ ਜਿਵੇਂ ਸੰਤ ਸਮਾਜ ਸਾਨੂੰ ਗਾਈਡ ਕਰਦਾ ਰਹੂਗਾ ਦੱਸਦਾ ਰਹੂਗਾ ਅਸੀਂ ਤਾਂ ਪ੍ਰਬੰਧਕਾਂ ਜਿਸ ਤਰ੍ਹਾਂ ਪਹਿਲਾਂ ਕਿਹਾ ਹੈਗਾ ਅਸੀਂ ਪ੍ਰਬੰਧਕਾਂ ਅੱਗੇ ਫੈਸਲੇ ਜਿਹੜੇ ਨੇ ਉਹ ਡਿਸੀਜਨ 메ਕਿੰਗ ਜਿਹੜੀ ਅਥਾਰਟੀ ਹੈ ਉਹ ਸਾਡਾ ਸੰਤ ਸਮਾਜ ਹੈ ਬੜੇ ਗੁਣੀ ਗਿਆਨੀ ਧਰਮ ਦੇ ਲੋਕ ਬੈਠੇ ਆ ਮੈਂ ਆਪਣੇ ਆਪ ਨੂੰ ਕਿਸਮਤ ਵਾਲਾ ਸਮਝ ਰਿਹਾ ਕਿ ਅੱਜ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ ਔਰ ਮੈਂ ਪਹਿਲਾਂ ਵੀ ਇੱਥੇ ਆਇਆ ਸੀਗਾ ਤਾਂ ਮੈਨੂੰ ਅਸ਼ੀਰਵਾਦ ਬਾਬਾ ਜੀ ਨੇ ਦਿੱਤਾ ਸੀਗਾ ਕਹਿੰਦੇ ਵੀ ਕਾਕਾ ਤਿਆਰੀ ਕਰ ਲਾ ਕੁਛ ਪਰਮਾਤਮਾ ਤੇਰੀ ਕਲਮ ਚੋਂ ਕੁਛ ਫੈਸਲੇ ਕਰਾਉਣ ਵਾਸਤੇ ਤਿਆਰ ਹੈ ਤੂੰ ਆਪਣੀ ਤਿਆਰੀ ਕਰ ਲਾ ਮੈਂ ਕਹਾਂ ਜੀ ਆਸ਼ੀਰਵਾਦ ਦੇ ਦਿਓ ਤੇ ਬਸ ਇਹੀ ਦਿਨ ਰਾਤ ਅਰਦਾਸ ਕਰਦੇ ਆ ਕਿ ਪਰਮਾਤਮਾ ਕੋਈ ਅਹਜਾ ਫੈਸਲਾ ਨਾ ਕਰਾ ਲਈ ਜਿਹਦੇ ਨਾਲ ਆਮ ਲੋਕਾਂ ਦਾ ਕੋਈ ਨੁਕਸਾਨ ਹੁੰਦਾ ਹੋਵੇ ਆਮ ਜਨਤਾ ਦਾ ਕੋਈ ਨੁਕਸਾਨ ਹੁੰਦਾ ਹੋਵੇ ਬਸ ਸਮਾਪਤ ਬਖਸ਼ੀ ਬਲ ਬਖਸ਼ੀ ਕਿ ਲੋਕ ਸੇਵਾ ਦੇ ਵਿੱਚ ਲੱਗੇ ਰਹੀਏ ਕਿਉਂਕਿ ਜੇ ਤੁਸੀਂ ਤੁਹਾਡੇ ਇੱਕ ਫੈਸਲੇ ਨਾਲ ਤੁਹਾਡੇ ਇੱਕ ਸਾਈਨ ਨਾਲ ਜੇ ਕਿਸੇ ਦੀ ਕਬੀਲਦਾਰੀ ਲਈ ਤੇ ਚੜਦੀ ਹੈ ਕਿਸੇ ਨੂੰ ਨੌਕਰੀ ਮਿਲਦੀ ਹੈ ਕਿਸਦਾ ਇਲਾਜ ਹੋ ਜਾਂਦਾ ਹੈ ਕਿਸੇ ਨੂੰ ਕੋਈ ਸਹੂਲਤ ਮਿਲ ਜਾਂਦੀ ਹੈ ਤਾਂ ਮੇਰੇ ਖਿਆਲ ਚ ਇਹ ਤੋਂ ਵੱਡਾ ਕੋਈ ਪੁੰਨ ਨਹੀਂ ਹੋ ਸਕਦਾ ਇਹ ਫਿਰ ਗੁਰੂਆਂ ਨੂੰ ਆਪਾਂ ਥੋੜਾ ਜਿਆ ਨਤਮਸਤਕ ਹੋ ਕੇ ਇਹ ਕਹਿ ਸਕਦੇ ਹਾਂ ਕਿ ਗੁਰੂ ਸਾਹਿਬਾ ਸਸੇ ਇਸੇ ਤਰ੍ਹਾਂ ਕਿਰਪਾ ਰੱਖਿਓ ਸੋ ਮੈਨੂੰ ਉਮੀਦ ਹੈ ਕਿ ਜਿਹੜੀ ਸਿੱਖਿਆ ਦੇਖੋ ਡਾਕਟਰ ਭੀਮਰਾਓ ਅੰਬੇਦਕਰ ਜੀ ਬਹੁਤ ਵੱਡੇ ਸਾਡੇ ਸੰਵਿਧਾਨ ਦੇ ਰਚੇਤਾ ਜਿਨ੍ਹਾਂ ਨੇ ਬਹੁਤ ਛੋਟੇ ਪਰਿਵਾਰ ਚ ਉੱਠ ਕੇ ਪੀ ਐਚ ਡੀਆਂ ਕੀਤੀਆਂ ਬਾਹਰਲੇ ਮੁਲਕਾਂ ਚ ਵੀ ਪੜੇ ਉਸ ਵੇਲੇ ਸ਼ੂਆ ਸ਼ਾਦ ਦਾ ਰਵਾਜ ਹੁੰਦਾ ਸੀ ਉਹਨਾਂ ਨੂੰ ਉਹਨਾਂ ਨੂੰ ਕਲਾਸ ਚ ਬੈਠਣ ਨਹੀਂ ਦਿੰਦੇ ਸੀ ਉਹ ਦੂਰੋਂ ਹੀ ਬਹਿ ਕੇ ਪੜਦੇ ਹੁੰਦੇ ਸੀ ਵੀ ਕੀ ਹੋ ਰਿਹਾ ਕਿਵੇਂ ਤੇ ਬਾਅਦ ਦੇ ਵਿੱਚ ਉਹਨਾਂ ਨੇ ਸਾਡਾ ਸੰਵਿਧਾਨ ਲਿਖਿਆ ਉਹਨਾਂ ਨੇ ਕਿਹਾ ਕਿ ਵਿਦਿਆ ਪੜ੍ਹਾਈ ਜਿਹੜੀ ਆ ਵਿਦਿਆ ਸ਼ੇਰਨੀ ਦੇ ਦੁੱਧ ਵਰਗੀ ਹੁੰਦੀ ਹੈ ਜਿਹੜਾ ਉਹਨੂੰ ਪੀ ਲੂਗਾ ਉਹ ਦਹਾੜੂਗੇ ਦਹਾੜੂਗਾ ਸੋ ਸਾਡਾ ਆਮਾ ਦੀ ਪਾਰਟੀ ਵੱਲੋਂ ਕੇਜਰੀਵਾਲ ਸਾਹਿਬ ਵੱਲੋਂ ਸਾਡਾ ਇਹੀ ਅਕਸਰ ਵਿਚਾਰ ਰਹਿੰਦਾ ਕਿ ਐਜੂਕੇਸ਼ਨ ਤੇ ਹੈਲਥ ਇਹ ਸਾਡੀ ਪ੍ਰਾਇੋਰਟੀ ਹੈ ਸਕੂਲ ਵਧੀਆ ਬਣਾ ਦਈਏ ਹਰ ਇੱਕ ਨੂੰ ਪੜ੍ਹਾਈ ਦਾ ਮੌਕਾ ਮਿਲੇ ਕਿਸੇ ਨੂੰ ਇਸ ਕਰਕੇ ਪਿੱਛੇ ਨਾ ਰਹਿਣਾ ਪਵੇ ਕਿ ਮੈਨੂੰ ਟੀਚਰ ਨਹੀਂ ਵਧੀਆ ਮਿਲੇ ਜਾਂ ਮੈਨੂੰ ਸਕੂਲ ਨਹੀਂ ਵਧੀਆ ਮਿਲੇ ਜਾਂ ਮੈਨੂੰ ਕਿਤਾਬਾਂ ਹੀ ਨਹੀਂ ਮਿਲੀਆਂ ਉਹ ਜਿਹੜੀ ਅਫਸਰ ਬਣਾਉਂਦੀਆਂ ਹੁੰਦੀਆਂ ਪੜ੍ਹਾਈ ਇੱਕੋ ਜੀ ਕਰਤੀ ਹੁਣ ਸਰਕਾਰੀ ਸਕੂਲਾਂ ਦੇ ਬੱਚੇ ਵੀ ਆਮ ਗਰੀਬਾਂ ਦੇ ਲੋਕ ਬੱਚੇ ਪੜ੍ਹਦੇ ਆ ਸਰਕਾਰੀ ਸਕੂਲਾਂ ਚ ਉਹ ਵੀ ਹੁਣ ਜੱਜ ਬਣ ਰਹੇ ਨੇ ਉਹ ਵੀ ਬਹੁਤ ਵੱਡੇ ਵੱਡੇ ਪੇਪਰ ਜਿਹੜੇ ਨੇ ਉਹ ਕਲੀਅਰ ਕਰਕੇ ਬੱਡੇ-ਬੱਡੇ ਅਫਸਰ ਬਣ ਰਹੇ ਨੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਚਲੋ ਪ੍ਰਮਾਤਮਾ ਨੇ ਸਾਡੇ ਹਿੱਸੇ ਇਹ ਚੀਜ਼ ਲਾਈ ਇਸੇ ਤਰੀਕੇ ਇਲਾਜ ਦਾ ਮੈਂ ਉਹਨਾਂ ਘਰਾਂ ਨੂੰ ਜਾਣਦਾ ਜਿੱਥੇ ਕੋਈ ਬਿਮਾਰੀ ਆ ਜਾਏ ਪ੍ਰਮਾਤਮਾ ਨਾ ਕਰੇ ਕੋਈ ਬਿਮਾਰੀ ਆ ਜਾਏ ਤਾਂ ਜਿਹੜੇ ਬੰਦਾ ਬਿਮਾਰ ਹੈ ਉਹ ਆਪ ਕਹਿੰਦਾ ਮੇਰਾ ਇਲਾਜ ਨਾ ਕਰਾਇਓ ਕਿਉਂਕਿ ਜੇ ਇਲਾਜ ਕਰਾਉਣ ਦੇ ਚੱਕਰਾਂ 'ਚ ਪੈ ਗਏ ਜਿਹੜਾ ਬਿੱਗਾ ਜ਼ਮੀਨ ਦਾ ਹੈਗਾ ਜਾਂ ਜੋ ਹੈਗਾ ਘਰ-ਬਾਰ ਉਹ ਸਾਰਾ ਕੁਝ ਵਿਕ ਜਾਊਗਾ ਇਲਾਜ ਮਹਿੰਗਾ ਬਹੁਤ ਹੈ ਬਸ ਉਹ ਕਹਿੰਦੇ ਵੀ ਮੈਨੂੰ ਸਾਂ ਪੂਰੇ ਕਰ ਲੈਣ ਤੋਂ ਜਿੱਦਾਂ ਸਵਾਸਾਂ ਦੀ ਪੂੰਜੀ ਖਤਮ ਹੋ ਗਈ ਮੇਰਾ ਦਾਸ ਸस्कार ਕਰ ਦਿਓ ਐਦਾਂ ਦੇ ਵੀ ਘਰ ਮੈਂ ਦੇਖੇ ਹੋਏ ਨੇ ਪਰ ਹੁਣ ਅਸੀਂ ਫੈਸਲਾ ਕੀਤਾ ਕਿ ਪੰਜਾਬ ਦੇ ਹਰ ਇੱਕ ਪਰਿਵਾਰ ਦਾ 10 ਲੱਖ ਰੁਪਏ ਦਾ ਜੀਵਨ ਬੀਮਾ ਹੋਊਗਾ ਹੁਣ ਕੋਈ ਵੀ ਬੰਦਾ ਇਹ ਇਸ ਕਰਕੇ ਆਪਣੀ ਬਿਮਾਰੀ ਦੇ ਇਲਾਜ ਕਾ ਨਹੀਂ ਹੋਣੀ ਰਹੂਗਾ ਕਿ ਉਹਦੇ ਕੋਲੇ ਪੈਸੇ ਨਹੀਂ ਹੈਗੇ ਪਰਿਵਾਰ ਨੂੰ 10 ਲੱਖ ਰੁਪਏ ਦੇ ਪੈਕੇਜ ਦੇ ਵਿੱਚ ਲੈ ਕੇ ਰੱਬ ਨਾ ਕਰੇ ਕੋਈ ਬਿਮਾਰ ਹੋ ਜਾਏ ਤਾਂ ਇਹ ਫਰਜ ਸਰਕਾਰ ਦਾ ਹੈ ਤੁਸੀਂ ਜਾਓ ਠੀਕ ਹੋ ਕੇ ਘਰੇ ਆ ਜਾਓ ਤੰਦਰੁਸਤ ਹੋ ਕੇ ਘਰੇ ਆ ਜਾਓ ਬਾਕੀ ਸਾਰਾ ਹਿਸਾਬ ਕਿਤਾਬ ਹਸਪਤਾਲਾਂ ਵਾਲਿਆਂ ਨਾਲ ਉੱਚ ਪ੍ਰਾਈਵੇਟ ਹਸਪਤਾਲ ਵੀ ਨੇ ਵੱਡੇ ਵੱਡੇ ਹਸਪਤਾਲ ਨੇ ਸਰਕਾਰੀ ਵੀ ਨੇ ਇਹੀ ਸਾਨੂੰ ਗੁਰੂ ਸਾਹਿਬ ਨੇ ਸਿੱਖਿਆ ਦਿੱਤੀ ਹੈ ਗੁਰੂ ਸਾਹਿਬ ਦੇ ਇਹੀ ਕਹਿੰਦੇ ਸੀਗੇ ਕਿ ਰਵਿਦਾਸ ਜੀ ਪ੍ਰਸੰਨ ਕਦੋਂ ਹੋਣਗੇ ਜਦੋਂ ਸਾਰਿਆਂ ਨੂੰ ਅੰਨ ਮਿਲੂਗਾ ਤਾਂ ਇਹੀ ਉਹਨਾਂ ਦੀ ਸਿੱਖਿਆ ਹੈ ਕਿ ਕੋਈ ਭੁੱਖਾ ਨਾ ਰਵੇ ਕੋਈ ਵਿਦਿਆਲੇ ਪਾਸਿਓਂ ਵਾਂਝਾ ਨਾ ਰਵੇ ਕੋਈ ਲਾਂਝ ਵਾਲੇ ਪਾਸਿਓਂ ਵਾਂਝਾ ਨਾ ਰਹੇ ਇਹੀ ਅੱਜ ਗੁਰੂਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਆਪਾਂ ਤਹਈਆ ਕਰੀਏ ਔਰ ਮੈਂ ਗੁਰੂ ਸਾਹਿਬ ਤੋਂ ਵੀ ਇਹੀ ਮੰਗਦਾ ਕਿ ਪ੍ਰਮਾਤਮਾ ਸਮੱਤ ਬਖਸ਼ੀ ਬਲ ਬਖਸ਼ੀ ਆਮ ਲੋਕਾਂ ਦੇ ਭਲੇ 'ਚ ਜਿਹੜੀ ਵੀ ਭਾਵੇਂ ਇੱਜ਼ਤ ਇਤਦੂ ਵੱਧਾਈ ਨਾ ਪਰ ਜਿੰਨੀਕ ਬਣ ਗਈ ਉਹਨੇ ਬਚਾਈ ਰੱਖੀ ਘਟਾਈ ਨਾ बस ऐना ਕੀ ਹੋਰ ਲੈ ਕੇ ਜਾਣਾ ਇੱਥੋਂ ਜੀ ਬੜੇ ਆਏ ਸਿਕੰਦਰ ਹੋਰੀ ਦੁਨੀਆ ਜਿੱਤਣ ਜਾਂਦੇ ਹੋਏ ਖਾਲੀ ਹੱਥ ਹੀ ਗਏ ਸੀਗੇ ਤੇ ਇਸ ਕਰਕੇ ਜਿੰਨੇ ਮਰਜੀ ਇਕੱਠੇ ਕਰ ਲੋ ਪੈਸੇ ਹੀਰੇ ਮੋਤੀ ਮਗਰ ਖਿਆਲ ਇਤਨਾ ਰਹੇ ਕਫਨ 'ਤੇ ਜੇਬ ਨਹੀਂ ਹੁੰਦੀ ਸਾਰਾ ਕੁਝ ਇੱਥੇ ਹੀ ਰਹਿ ਜਾਂਦਾ ਜਿਹੜਾ ਆਖਰੀ ਵਾਰ ਕੱਪੜਾ ਮਿਲਦਾ ਹੈ ਜਿਹੜਾ ਕੱਪੜਾ ਆਖਰੀ ਵਾਰ ਮਿਲਦਾ ਉਹਦੇ ਜੇਬ ਨਹੀਂ ਹੁੰਦੀ ਉਹਦੇ ਕੋਈ ਸਿਉਣ ਹੀ ਨਹੀਂ ਵੱਜੀ ਹੁੰਦੀ ਉਹੀ ਬੰਦਾ ਫਿਰਦਾ ਰਹਿੰਦਾ ਐ ਕਰਦਾਂਗੇ ਉਹ ਕਰਦਾਂਗੇ ਕਹਿੰਦਾ ਬੰਦੇ ਤੁਝੇ ਪਤਾ ਨਹੀਂ ਆਪਣੇ ਮਲਾਲ ਕਾ ਪਲ ਕੀ ਖਬਰ ਨਹੀਂ ਸਮਾਨ 80 ਸਾਲ ਕਾ ਅਗਲੇ ਸਾਂ ਦਾ ਪਤਾ ਨਹੀਂ ਬਣਾਉਂਦੇ ਰਹਿੰਨੇ ਆ ਪ੍ਰੋਗਰਾਮ ਵੀ ਅਗਲੇ 10 ਸਾਲਾਂ ਨੂੰ ਐ ਕਰ ਦਾਂਗੇ ਫਿਰ 15 ਸਾਲਾਂ ਨੂੰ ਐ ਕਰ ਦਾਂਗੇ ਸੋ ਜੇ ਗੁਰੂ ਸਾਹਿਬ ਦੇ ਚਰਨਾਂ ਚ ਰਹਿ ਕੇ ਉਹਦਾ ਸ਼ੁਕਰਾਨਾ ਹੀ ਕਰਦੇ ਰਹੀਏ ਸਾਡੇ ਕੋਲ ਤਾਂ ਖਜ਼ਾਨਾ ਹੀ ਬਹੁਤ ਵੱਡਾ ਗੁਰੂ ਗ੍ਰੰਥ ਸਾਹਿਬ ਦੇ ਰੂਪ ਚ ਕਿ ਜੇ ਆਪਾਂ ਉਹਨਾਂ ਤੋਂ ਸਿੱਖਿਆ ਲੈ ਕੇ ਆਪਣੇ ਜੀਵਨ ਨੂੰ ਸਫਲ ਬਣਾਉਂਦੇ ਰਹੀਏ ਤਾਂ ਇਹ ਤੋਂ ਵੱਡਾ ਕੋਈ ਮੇਰੇ ਖਿਆਲ ਚ ਇਹ ਤੋਂ ਵੱਡਾ ਕੋਈ ਆ ਕਹਿਆ ਨਹੀਂ ਹੈ ਨਹੀਂ ਹੋਰ ਕਿਸੇ ਕੋਲੇ ਸੋ ਮੈਂ ਸੰਤ ਸਮਾਜ ਦਾ ਮੇਰੇ ਸਾਰੇ ਸਪੀਕਰ ਸਾਹਿਬ ਬੈਠੇ ਨੇ ਡਿਪਟੀ ਸਪੀਕਰ ਸਾਹਿਬ ਬੈਠੇ ਨੇ ਮਨੀਸ਼ ਸੋਧਿਆ ਜੀ ਬੈਠੇ ਨੇ ਮੇਰੀ ਸਾਰੀ ਕੈਬਨਟ ਤੇ ਮੇਰੇ ਐਮ ਐਲ ਏ ਸਾਹਿਬਾਨ ਬੈਠੇ ਨੇ ਮੈਂ ਇਹਨਾਂ ਨੂੰ ਵੀ ਕਹਿਣਾ ਪੂਰਾ ਇੱਕ ਸਾਲ ਜਿੱਥੇ ਵੀ ਤੁਹਾਡੀ ਡਿਊਟੀ ਲੱਗਦੀ ਹੈ ਜਾਂ ਜਿੱਥੇ ਵੀ ਤੁਹਾਨੂੰ ਮੌਕਾ ਮਿਲਦਾ ਹੈ ਗੁਰੂ ਰਵਿਦਾਸ ਜੀ ਦੇ ਸਮਾਗਮਾਂ ਨੂੰ ਹੋਰ ਵਧੀਆ ਬਣਾਉਣ ਦਾ ਕੋਈ ਬਜਟ ਦੀ ਕੋਈ ਕਮੀ ਨਹੀਂ ਆਉਗੀ ਜਿੰਨਾ ਤੋਂ ਆਪਾਂ ਆਪਾਂ ਤਾਂ ਇਹਨਾਂ ਤੋਂ ਮੰਗਣ ਆਉਨੇ ਆਂ ਵੀ ਪ੍ਰਮਾਤਮਾ ਸਾਡੇ ਤੇ ਕਿਰਪਾ ਕਰੀ ਹੁਣ ਇੰਨਾ ਵਾਸਤੇ ਆਪਾਂ ਥੋੜੀ ਕੋਈ ਬਜਟ ਰੱਖ ਸਕਦੇ ਆ ਗੁਰੂ ਤੋਂ ਤਾਂ ਮੰਗਣ ਆਇਆ ਜੇ ਜਿਹੜਾ ਜਿਹੜਾ ਖਜ਼ਾਨੇ ਵੰਡਣ ਵਾਲਾ ਉਹਦੇ ਵਾਸਤੇ ਆਪਾਂ ਕੋਈ ਬਜਟ ਰੱਖ ਸਕਦੇ ਆ ਆਪਣੀ ਹਿੰਮਤ ਔਕਾਤ ਹੈਗੀ ਨਹੀਂ ਨਹੀਂ ਜੀ ਸੋ ਹਰ ਵਕਤ ਹਾਜ਼ਰ ਆਂ ਜੀ ਜਨਤਾ 'ਚ ਹੀ ਪ੍ਰਮਾਤਮਾ ਵਸਦਾ ਹੈ ਸੋ ਅੱਜ ਤੁਸੀਂ ਇੰਨਾ ਮਾਨ ਸਨਮਾਨ ਕਮੇਟੀ ਦਾ ਮੈਂ ਤਪਸਥਾਨ ਦਾ ਵੀ ਕਮੇਟੀ ਦਾ ਜਿੱਥੇ-ਜਿੱਥੇ ਵੀ ਤੁਸੀਂ ਮੈਨੂੰ ਲੈ ਕੇ ਗਏ ਆ ਮੱਥਾ ਟਿਕਾ ਕੇ ਲਿਆਂਦਾ ਹੈ ਮੈਂ ਆਪਣੇ ਆਪ ਨੂੰ ਬਹੁਤ ਕਿਸਮਤ ਵਾਲਾ ਸਮਝਦਾ ਮੈਂ ਇੱਕ ਵਾਰੀ ਫੇਰ ਤੁਹਾਡਾ ਬਹੁਤ ਸਾਰਾ ਤੁਸੀਂ ਬਹੁਤ ਟਾਈਮ ਹੋ ਗਿਆ ਇੱਥੇ ਬੈਠੇ ਹਾਂ ਤੁਸੀਂ ਦਰਸ਼ਨ ਕਰਨੇ ਨੇ ਹਜੇ ਤੁਸੀਂ ਮੱਥਾ ਟੇਕਣਾ ਹੈ ਤੁਸੀਂ ਖੁਸ਼ੀਆਂ ਪ੍ਰਾਪਤ ਕਰਨੀਆਂ ਨੇ ਗੁਰੂ ਰਵਿਦਾਸ ਜੀ ਦੀਆਂ ਸੋ ਇਸ ਕਰਕੇ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਇੱਕ ਵਾਰੀ ਫੇਰ ਮੈਂ ਇਹੀ ਕਹੂੰਗਾ ਕਿ